ਕੀ ਨਾਮ ਕੀ ਤੁਹਾਡਾ?
ਮੰਨੂ ਮੇਰਾ
ਉਹ ਕਹਿੰਦੇ ਕਿ ਗੱਲਬਾਤ ਹੈਗੀ ਆ ਪ੍ਰੇਮ ਦੇ ਨਾਲ ਤੁਹਾਡੀ?
ਨਹੀਂ ਗੱਲਬਾਤ ਕੋਈ ਗੱਲਬਾਤ ਨਹੀਂ ਹੈ, ਇਹ ਜਾਣ ਕੇ ਮੈਨੂੰ ਉਹਦੇ
ਕੀ ਮਾਮਲਾ ਕੀ ਹੋਇਆ ਦੱਸਿਓ।
ਕਹਿੰਦੇ ਕਿ ਗਲਤ ਸੰਬੰਧ ਵੀ ਬਣਾਏ ਇਹਨਾਂ ਨੇ, ਘਰੇ ਰਹਿੰਦੇ ਰਹੇ ਆ ਜੀ ਦਿਨ
ਕੀ ਗੱਲਬਾਤ ਕੀ ਹੋਈ ਦੱਸੋ।
ਦਿਨ ਰਾਤ ਰਹਿੰਦੇ ਸੀ, ਉਹਦੀ ਲੱਤ ਟੁੱਟੀ ਸੀ।
ਬੇਟਾ, ਦੱਸ ਦਿਓ 2 ਮਿੰਟ ਦੀ ਗੱਲ
ਉਹਦੇ ਘਰ ਦੇ ਨਹੀਂ ਸੀਗੇ ਜੀ? ਪ੍ਰੇਮ ਦੇ ਘਰ ਦੇ ਨਹੀਂ ਸੀਗੇ ਉਹਦਾ ਧਿਆਨ ਰੱਖਣ ਨੂੰ ਜੀ?
ਉਹਦੇ ਘਰ ਦੇ ਸੀਗੇ, ਉਹਦੇ ਮੰਮੀ ਡੈਡੀ ਨੌਕਰੀ ਕਰਦੇ।
ਨਹੀਂ, ਮੈਂ ਦੱਸ ਦਿਆਂ ਥੋੜਾ ਕੀ ਬੋਲਣਾ।
ਨਹੀਂ, ਕੀ ਗੱਲਬਾਤ ਹੋਈ ਸੀ ਦੱਸੋ, ਪੂਰੀ ਦੱਸੋ।
ਯਾਰ ਯਾਰ।
ਭਾਜੀ, ਉਹਨਾਂ ਨੇ ਕੁਛ ਨਹੀਂ ਗੱਲਬਾਤ ਹੋਈ।
ਬੇਟਾ।
ਬਾਰਵੀਂ ਕੋਲ ਵੀ ਕੋਲ ਤੇ ਇਹਨਾਂ ਨੇ ਮੇਰੇ ਘਰ ਵਾਲੇ ਨੇ ਗਾਲਾਂ ਕੱਢੀਆਂ। ਮੈਂ ਮੌਕੇ ਤੇ ਪੁਲਿਸ ਨੂੰ ਸਾਰੇ ਬਿਆਨ ਦਿਖਾਏ ਵੀ ਆਹ ਰਿਪੋਰਟਿੰਗਾਂ ਸੁਣੋ ਸਰ, ਵੀ ਆਹ ਕੌਣ ਗਾਲਾਂ ਕੱਢਦਾ ਪਿਆ ਇੰਨੇ।
ਨਹੀਂ, ਉਹਦੇ ਪ੍ਰੇਮ ਦੇ ਘਰ ਦੇ ਨਹੀਂ ਹੈਗੇ ਉਹਦਾ ਧਿਆਨ ਰੱਖਣ ਨੂੰ ਜੀ? ਘਰ ਦੇ ਜੀ ਉਹਦੀ ਲੱਤ ਟੁੱਟੀ ਆ ਜੀ।
ਭਾਜੀ, ਉਹਦੇ ਘਰ ਦੇ ਨੌਕਰੀਆਂ ਕਰਦੇ ਸੀਗੇ ਤੇ ਮੈਂ ਸ਼ੁਰੂ ਤੋਂ ਮੇਰੇ ਕੋਲ
ਕੋਈ ਭਰਾ ਉਹਦਾ, ਕੋਈ ਭੈਣ, ਕੋਈ ਵੀ ਨਹੀਂ ਹੈਗਾ ਧਿਆਨ ਰੱਖਣ ਨੂੰ ਉਹਦਾ?
ਸਿਰਫ ਇੱਕ ਉਹਦੀ ਭੈਣ ਉਹ ਤੋਂ ਛੋਟੀ ਆ ਤੇ ਇਹ ਵੱਡਾ ਸੀਗਾ ਤੇ ਇਹ ਫੈਮਿਲੀ ਸੀਗੀ।
ਉਹ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਕਿ ਇਹ ਸਾਰੀ ਗਲਤੀ ਇਹੀ ਆ, ਇਹੀ ਗਲਤ ਹੈ ਜਨਾਨੀ।
ਮੇਰੇ ਪਿੰਡ ਚ ਇਨਕੁਆਇਰੀ ਕੀਤੀ ਜਾਵੇ, ਮੈਂ ਗਲਤ ਸੀ, ਮੈਂ 14 ਸਾਲ ਤੋਂ ਗਲਤ ਸੀ, ਫਿਰ ਇਹਨਾਂ ਨੇ ਮੈਨੂੰ ਰੱਖਿਆ ਕਿਉਂ ਸੀਗਾ? ਫਿਰ ਇਹਨਾਂ ਨੇ ਰੱਖਿਆ ਕਿਉਂ ਸੀ? ਫਿਰ ਮੈਨੂੰ ਕੱਢ ਦਿੰਦੇ। ਮੇਰੀ ਕੁੜੀ ਵੱਡੀ 12 ਸਾਲਾਂ ਦੀ ਹੋ ਰਹੀ, ਛੋਟੀ ਮੇਰੀ 8 ਸਾਲਾਂ ਦੀ, 7 ਸਾਲਾਂ ਦੀ ਹੋ ਰਹੀ ਹੈ।
ਕਹਿੰਦੇ ਕਿ ਆਪਣੇ ਪੇਕੇ ਵੀ ਰਹਿ ਕੇ ਆਈ।
ਤੁਹਾਡੀ ਸ਼ਾਦੀ ਕਦੋਂ ਹੋਈ?
ਤੁਹਾਡੀ ਕਿੰਨੇ ਸਾਲ ਹੋ ਗਏ?
ਮੇਰੀ ਸ਼ਾਦੀ 2011 ਚ ਹੋਈ ਆ, 11ਵੇਂ ਮਹੀਨੇ 27 ਤਰੀਕ ਨੂੰ।
ਹੁਣ ਕੌਣ ਸੱਚ ਹੈ, ਕੌਣ ਝੂਠ ਬੋਲ ਰਿਹਾ ਜੀ, ਹੁਣ ਕਿਵੇਂ ਪਤਾ ਲੱਗੂ? ਤੁਹਾਡੇ ਕੋਲ ਪ੍ਰੂਫ ਹੈਗਾ ਜੀ?
ਮੈਂ ਪ੍ਰੂਫ ਕੀ ਦੇਵਾਂ?
ਜਿਵੇਂ ਉਹ ਇਲਜ਼ਾਮ ਤੁਹਾਡੇ ਤੇ ਲਾ ਰਹੇ, ਕਹਿੰਦੇ ਕੁੱਟਮਾਰ ਦੀ ਵੀਡੀਓ ਵੀ ਹੈਗੀ ਆ ਸਾਡੇ ਕੋਲ।
ਪ੍ਰੂਫ ਹੋਣੇ ਆ, ਇਹਨਾਂ ਕੋ ਹੋਣੀ ਹੈ ਤੇ ਇਹਨਾਂ ਇਹ ਲੈ ਲੈਣ। ਕੁੱਟ ਮਾਰਦੀ ਮੇਰੇ ਘਰ ਵਾਲੇ ਨੇ ਫੋਨ ਕੀਤੇ ਆ, ਉਹਨੂੰ ਫੋਨ ਕਰ ਕਰਕੇ ਬੁਲਾਇਆ ਵੀ ਆ ਜਾ ਇੱਥੇ, ਆ ਜਾ ਇੱਥੇ।
ਉਹ ਕਹਿੰਦੇ ਸੱਟਾ ਹੀ ਇਹਨੇ ਕਹਿ ਕੇ ਮਨਾਈ ਆ ਸਾਰੀ।
ਕਹਿੰਦੇ ਇਹਨੇ ਕਟਵਾਇਆ ਮੇਰੇ ਘਰ
ਕਹਿੰਦੇ ਸੱਟਾ ਹੀ ਇਹਨਾਂ ਨੇ ਗਿਆ।
ਗਵਾਹ ਵਾ। ਮੇਰੀ ਸੱਸ ਉੱਥੇ ਆ, ਮੇਰਾ ਜੇਠ ਉੱਥੇ ਆ, ਮੇਰੀ ਸੱਸ ਉੱਥੇ, ਮੇਰਾ ਜੇਠ ਉੱਥੇ ਆ, ਪਵਨ।
ਮਤਲਬ ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ ਤੁਹਾਡੇ ਭਾਂਜੇ ਨਾਲ, ਹਨਾ?
ਨਹੀਂ। ਮੇਰੀ ਚਾਚੀ ਸੱਸ ਨੇ ਇੰਨੀ ਗੱਲ ਕਹੀ।
ਤੁਸੀਂ ਕਹਿ ਰਹੇ ਹੋ ਤੁਹਾਨੂੰ ਜਾਣ ਕੇ ਮਤਲਬ ਝੂਠ ਬੋਲਿਆ ਜਾ ਰਿਹਾ ਨਾ, ਇਹ ਫਸੰਦ
ਇਹ ਪਸੰਦ ਹਾਂ।
ਤੁਹਾਨੂੰ ਪਸੰਦ ਹੈ?
ਹਾਂ।
ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ, ਕੋਈ ਗੱਲਬਾਤ ਨਹੀਂ ਸੀਗੀ।
ਨਹੀਂ ਭਾਜੀ, ਮੈਂ ਪੇਕੇ ਰਹਿ ਕੇ ਆਈ ਹਾਂ 5 ਮਹੀਨੇ, ਮੇਰੇ ਪੇਕਿਆਂ ਕੋਲ ਨਹੀਂ ਫਿਰ ਦਿਖਣਾ ਸੀ ਜੇ ਮੇਰੇ
ਤੁਸੀਂ ਇਹਨਾਂ ਤੇ ਇਲਜ਼ਾਮ ਲਾਇਆ, ਇਹ ਕਹਿੰਦੇ ਕਿ ਅਸੀਂ ਕੋਈ ਤਰ੍ਹਾਂ
ਭਾਜੀ, ਇਹਨਾਂ ਦੇ ਹੈਗੇ ਆ, ਕਿਉਂਕਿ ਮੈਂ ਦੱਸ ਚੁੱਕੀ ਹਾਂ, ਪੰਚਾਇਤ ਮੈਂਬਰਾਂ ਨੂੰ ਵੀ ਦੱਸ ਚੁੱਕੀ ਹਾਂ।
ਉਹ ਕਹਿੰਦੇ ਕਿ ਅਸੀਂ ਇਹਨੂੰ ਕੋਈ ਨਹੀਂ ਕੋਈ ਨਾ ਟੱਚ ਕੀਤਾ ਹੈ, ਨਾ ਕੋਈ ਗਲਤ ਇਹਨੂੰ ਕਿਹਾ ਸੀ।
ਇਹ ਤਾਂ ਫੜਾਇਆ ਇਹਨਾਂ ਨੇ ਤਾਂ ਸਭ ਕੁਝ ਕੀਤਾ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰ੍ਹਾਂ ਜੋ ਵੀ ਹੈਗਾ।
ਕਦੀ ਕਦੀ ਹੋ ਹੀ ਨਹੀਂ ਸਕਦਾ ਜੀ ਇਦਾਂ ਦੀ।
ਹਾਂਜੀ।
ਮੇਰੇ ਬੱਚੇ ਜੋ ਖੁਦ ਬਰਾਬਰ ਦੇ ਨੇ, ਮੇਰੇ ਜਵਾਨ ਦੇ ਨੇ। ਹੋਰ ਦੱਸੋ, ਮੇਰੇ ਗਲੀ ਮਹੱਲੇ 'ਚ ਹੋ ਗਈ ਆਹ। ਖੁਦ ਸਾਡੀ ਭੈਣ ਹੋਣੀ ਕੋਲ ਖੜੇ ਆ, ਇਹਨਾਂ ਨੂੰ ਖੁਦ ਪੁੱਛ ਕੇ ਦੇਖ ਲਓ ਕਿ ਇਹ ਦੂਰ ਰਹਿੰਦੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ ਕਿ ਭਾਜੀ ਹੁਣਾਂ ਦੇ ਪਿੰਡ ਦੇ ਵਿੱਚ ਕੀ ਰਿਲੇਸ਼ਨ ਨੇ, ਕਿੱਦਾਂ ਦੇ ਬੰਦੇ ਨੇ। ਅਸੀਂ ਤਾਂ ਕਦੇ ਸੋਚਿਆ ਨਹੀਂ ਆ ਇਹ। ਹੁਣ ਮੈਂ ਤਾਂ ਕਰਕੇ ਮੇਰੇ ਤੇ ਇਹ ਦੇ ਰਹੀ ਆ, ਕਿਉਂ? ਕਿਉਂਕਿ ਮੈਂ ਆਪਣੇ ਭਰਾ ਦੇ ਮਗਰ ਆਇਆ ਵੀ ਆਪਣੇ ਭਰਾ ਨੂੰ ਤਾਂ ਮੇਰੇ ਨੂੰ ਮਰਵਾਤਾ। ਮੈਂ ਇਸ ਕਰਕੇ ਗੁੱਸੇ ਦੇ ਨਾਲ ਮਗਰ ਆਇਆ।
ਕਿੰਨਾਂ ਨੇ ਮਿਲਾਇਆ?
ਕਿੰਨੇ ਭਰਾ ਤੁਸੀਂ?
ਇਹਨਾਂ ਨੇ ਮਿਲਾਇਆ?
ਕਿੰਨੇ ਭਰਾ ਹੋ ਤੁਸੀਂ?
ਚਾਰ ਭਰਾ ਹੈ ਜੀ।
ਇਹ ਜਿਹੜਾ ਭਰਾ ਦੇ ਸੱਟ ਲੱਗੀ ਸਾਰਾ ਇਹਨੂੰ ਮਾਰਿਆ ਕਿੰਨੇ?
ਹਾਂਜੀ, ਛੋਟਾ ਛੋਟਾ ਸਾਰਾ। ਇਹਨੂੰ ਇਹਦੇ ਜਿਹੜਾ ਪ੍ਰੇਮ ਨਾਲ ਜਿਹਦੀ ਗੱਲਬਾਤ।
ਕਿੰਨਾ ਉਹਨਾਂ ਨੇ ਮਿਲਾਇਆ?
ਹਾਂਜੀ।
ਠੀਕ।
ਔਰ ਉਹ ਮੁੰਡੇ ਦਾ ਜਿਹੜਾ ਪੇ ਹੈ ਨਾ, ਉਹ ਸਿਵਲ ਹਸਪੀਟਲ 'ਚ ਸਰਕਾਰੀ ਨੌਕਰੀ 'ਚ ਕੰਮ ਕਰਦਾ ਐਮਰਜੈਂਸੀ 'ਚ। ਉਹਨੇ ਹੋ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਵੀ ਕਰਨੀ ਆ।
ਨਹੀਂ, ਅੱਜ ਜਿਹੜਾ ਝਗੜਾ ਹੋਇਆ ਕਿਸ ਗੱਲ ਨੂੰ ਲੈ ਕੇ ਹੋਇਆ?
ਝਗੜਾ ਇਦਾਂ ਹੋਇਆ ਜੀ, ਇਹ ਫੋਨ ਤੇ ਗੱਲ ਕਰ ਰਹੀ ਸੀ ਉਹ ਮੁੰਡੇ ਨਾਲ।
ਅੱਛਾ ਜੀ।
ਤੇ ਉਹ ਮੁੰਡੇ ਨਾਲ ਗੱਲ ਫੋਨ ਤੇ ਕਰ ਰਹੀ ਸੀ ਤੇ ਮੇਰੇ ਭਰਾ ਨੇ ਲਿਆ ਫੜ। ਉਸ ਤੋਂ ਬਾਅਦ ਇਹਦੇ ਇੱਕ ਦੋ ਚਪੇੜ ਵੀ ਮਾਰੀ। ਬਾਅਦ 'ਚ ਇਹਨੇ ਉਹਨੇ ਮੁੰਡੇ ਨੂੰ ਫੋਨ ਕਰਕੇ ਨਾ, ਸਰਪੰਚ ਸਾਡੇ ਨੂੰ ਕਰਕੇ ਬੁਲਾ ਕੇ ਤੇ ਬਾਅਦ 'ਚ ਮੇਰੇ ਭਰਾ ਦੇ ਉੱਪਰ ਆਹ ਹਮਲਾ ਅਟੈਕ ਕਰਵਾ ਦਿੱਤਾ।
ਨਹੀਂ, ਇਹ ਤੁਸੀਂ ਕਹਿੰਦੇ ਕਰ ਰਹੀ ਸੀਗੀ, ਇਹ ਕੀ ਲੱਗਦੇ ਤੁਹਾਡੇ ਬੇਟਾ?
ਇਸ ਕਰਕੇ ਉਹਨੂੰ ਵਿਚਾਰੇ ਨੂੰ ਵੜ ਦਿੱਤਾ। ਇਹ ਮੇਰੀ ਭਰਾ ਦੇ ਘਰ ਵਾਲੀ ਹੈ ਜੀ।
ਘਰ ਫਿਰ ਤੁਹਾਡੀ ਭਾਬੀ ਹੋਈ ਨਾ? ਛੋਟੀ ਭਾਬੀ।
ਹਾਂਜੀ, ਭਾਬੀ ਹੈ ਜੀ, ਹਾਂਜੀ, ਛੋਟੀ ਬੱਚਿਆਂ ਵਰਗੀ ਹੈ ਜੀ।
ਧੀਆਂ ਵਰਗੀ ਹੁੰਦੀ ਹੈ। ਬੱਚਿਆਂ ਵਰਗੀ ਹੁੰਦੀ ਹੈ। ਤੇ ਤੁਸੀਂ ਬੱਚਿਆਂ ਵਾਂਗਰ ਗੱਲ ਕਰੋ, ਜੇ ਐਦਾਂ ਗੱਲ ਕਰੋ, ਸਭੇ ਤਰੀਕੇ ਨਾਲ ਗੱਲ ਕਰੋ ਤੁਸੀਂ, ਇਹ ਨਾ ਕੋਈ ਐਦਾਂ ਸੀ ਉੱਦਾਂ ਸੀ, ਜਿਹੜੀ ਵੀ ਗੱਲ ਹੈ ਸਭੇ ਤਰੀਕੇ ਨਾਲ ਕਰੋ।
ਬੱਚਿਆਂ ਵਰਗੀ ਹੁੰਦੀ ਹੈ। ਬੱਚਿਆਂ ਵਰਗੀ ਕੀਤੀ ਹੈ ਜੀ ਗੱਲ। ਹਾਂਜੀ, ਨਹੀਂ, ਬੱਚਿਆਂ ਵਰਗੀ ਹੈ ਜੀ। ਅੱਜ ਤੱਕ ਕਦੀ ਇਹ ਨਹੀਂ ਹੋਇਆ, ਅੱਜ ਤੱਕ ਕਦੀ ਨਾ ਕਦੀ ਮਾੜੇ ਤਰੀਕੇ ਨਾਲ ਕਦੀ ਦੇਖਿਆ, ਨਾ ਕਦੀ ਗਲਤ ਤਰੀਕੇ ਨਾਲ ਕਦੀ ਸੋਚ ਹੈ ਹੀ ਸੀ। ਸਾਡੇ ਆਪਣੇ ਬੱਚੇ ਜਵਾਨ ਨੇ, ਮੇਰੀ ਗੁੜੀਆ ਖੁਦ ਬੀਐਡ ਕਰ ਰਹੀ ਆ, ਕੋਈ ਇੱਦਾਂ ਦੀ ਸੋਚ ਨਹੀਂ ਹੈਗੀ। ਬਸ ਇਹ ਤਾਂ ਹੁਣ ਜਦੋਂ ਇਹਨੂੰ ਪਤਾ ਵੀ ਹੁਣ ਮੈਂ ਫਸ ਰਹੀ ਆ, ਵੀ ਮੈਂ ਹੀ ਤਾਂ ਬੁਲਾ ਕੇ ਮੈਂ ਹੀ ਵਢਵਾਤਾ ਆ, ਹੁਣ ਮੈਂ ਹੀ ਬੁਲਾ ਕੇ ਮੈਂ ਹੀ ਵਢਵਾਇਆ ਤੇ ਹੁਣ ਮੈਂ ਵੀ ਤਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਫਸਾਵਾਂ।
ਜੇ ਤੁਸੀਂ ਇਹ ਕਹਿੰਦੇ ਹੋ ਵੀ ਇਹਨੇ ਵਢਵਾਇਆ, ਤੁਸੀਂ ਪੁਲਿਸ ਕੋ ਕੰਪਲੇਂਟ ਕੀਤੀ?
ਹਾਂਜੀ, ਕੀਤੀ ਹੈ ਜੀ।
ਪੁਲਿਸ ਨੇ ਕਾਰਵਾਈ ਕੀਤੀ ਕੋਈ?
ਹਾਂ, ਪੁਲਿਸ ਕਾਰਵਾਈ ਕਰਕੇ ਪੁਲਿਸ ਉਥੋਂ ਆਪਣੀ ਵੀਡੀਓ ਵੀ ਬਣਾ ਕੇ ਜਿਹੜੀ ਕੈਮਰੇ 'ਚ ਬਣੀ ਹੋਈ ਆ ਉਹ ਵੀ ਲੈ ਕੇ ਚਲੇ ਗਏ ਆ।
ਇਹ ਕੈਮਰੇ ਵੀਡੀਓ ਬਣੀ?
ਹਾਂਜੀ, ਬਣੀ ਹੋਈ ਆ ਜੀ। ਰਾਗਪੁਰ ਚੌਂਕੀ ਵਾਲੇ ਮੁਲਾਜ਼ਮ ਲੈ ਵੀ ਗਏ ਨੇ।
ਠੀਕ।
ਉਹ ਲੈ ਵੀ ਗਏ ਨੇ।
ਤੁਹਾਡੇ ਕੋਲ ਵੀਡੀਓ ਹੈਗੀ ਹੈ ਇਸ ਵੇਲੇ?
ਹਾਂਜੀ, ਮੇਰੇ ਕੋਲ ਇਸ ਟਾਈਮ ਆਉਣ ਵਾਲੀ, ਮੈਂ ਤੁਹਾਨੂੰ ਦੇ ਦੇਣਾ ਜੀ।
ਵੀਡੀਓ ਦੱਸੋ।
ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਕੀ ਗੱਲਬਾਤ ਹੋਈ ਸੀ ਜੀ, ਤੁਸੀਂ ਦੱਸੋ ਦੂਸਰਾ ਪੱਖ ਤੁਸੀਂ।
ਗੱਲਬਾਤ ਇਹੀ ਹੈ ਬਸ ਇਹ ਕਿ ਮੇਰੇ ਬ੍ਰਦਰ ਨੇ ਅੱਜ ਇਹਨੂੰ ਫੋਨ ਕਰਦੇ ਰੰਗੇ ਹੱਥੀਂ ਫੜ ਲਿਆ।
ਹਾਂ, ਗੱਲ ਕਰਦੇ ਨੂੰ? ਇਹ ਕੀ ਲੱਗਦੇ ਤੁਹਾਡੇ ਜੀ?
ਹਾਂਜੀ, ਗੱਲ ਕਰਦੇ। ਇਹ ਸਾਡੇ ਬ੍ਰਦਰ ਦੇ ਮੇਰੇ ਭਰਜਾਈ ਲੱਗਦੀ ਆ।
ਭਰਜਾਈ ਤੁਹਾਡੀ।
ਬ੍ਰਦਰ ਦੇ ਘਰ ਵਾਲੀ ਆ। ਕਰ ਰਹੀ ਸੀ ਕਿਸੇ ਮੁੰਡੇ ਨਾਲ ਜਿਹੜਾ ਸਾਡਾ ਭਾਂਜਾ ਆ।
ਰਿਲੇਸ਼ਨ ਹੈ ਇਹਨਾਂ ਦਾ?
ਹਾਂ, ਰਿਲੇਸ਼ਨ।
ਅੱਛਾ, ਤੁਹਾਡੇ ਭਾਂਜੇ ਨਾਲ relation।
2 ਸਾਲ ਤੋਂ ਰਿਲੇਸ਼ਨ ਚੱਲ ਰਿਹਾ ਆ। ਅਸੀਂ ਇਸੇ ਕਰਕੇ ਇਹਨਾਂ ਨੂੰ ਘਰ ਚੋਂ ਕੱਢ ਕੇ ਵੀ ਰੱਖਿਆ ਸੀ ਬਾਹਰ।
ਅੱਛਾ ਜੀ।
ਇਹ ਚੱਲ ਵੀ ਗਈ ਸੀ। ਹੁਣ ਫਿਰ ਕਿਉਂਕਿ ਮੇਰਾ ਬ੍ਰਦਰ ਜੇਲ੍ਹ ਦੇ ਵਿੱਚ ਸੀ 2 ਸਾਲ, ਮੇਰਾ ਬ੍ਰਦਰ 2 ਸਾਲ ਜੇਲ੍ਹ ਦੇ ਵਿੱਚ ਰਿਹਾ ਤੇ ਇਹ 2 ਸਾਲ ਦੇ ਵਿੱਚ ਇਹ ਥੋੜਾ ਜਿਹਾ ਪਿੱਛੋਂ।